ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ। Cooking with Garg family channel ਤੇ ਸਵਾਗਤ ਹੈ। ਇਸ ਚੈਨਲ ਤੇ ਮੈਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਲੈ ਕੇ ਆਉਂਦੀ ਹਾਂ, ਜੋ ਕਿ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਅੱਜ ਮੈਂ ਇੱਕ ਨਵੀਂ ਰੈਸਪੀ ਤਿਆਰ ਕੀਤੀ ਹੈ। ਜੇ ਤੁਸੀਂ ਵੀ ਸਮੋਸਾ, ਕਚੋਰੀ, ਪਕੌੜੇ ਖਾ ਕੇ ਬੋਰ ਹੋ ਚੁੱਕੇ ਹੋ, ਤੁਹਾਡੇ ਬੱਚੇ ਬੋਰ ਹੋ ਚੁੱਕੇ ਨੇ, ਤਾਂ ਇਸ ਤਰੀਕੇ ਨਾਲ ਤੁਸੀਂ ਇਹ ਰੈਸਪੀ ਬਣਾ ਕੇ ਦੇ ਸਕਦੇ ਹੋ, ਜੋ ਕਿ ਆਪਾਂ ਘਰ ਵਿੱਚ ਕਣਕ ਦੇ ਆਟੇ ਤੋਂ, ਚੋਕਰ ਵਾਲੇ ਆਟੇ ਤੋਂ ਬਣਾ ਕੇ ਤਿਆਰ ਕੀਤੀ ਹੈ, ਜੋ ਕਿ ਘਰ ਵਿੱਚ ਆਪਾਂ ਰੋਟੀ ਬਣਾਉਂਦੇ ਹਾਂ ਉਸ ਆਟੇ ਤੋਂ ਬਣਾ ਕੇ ਤਿਆਰ ਕੀਤੀ ਹੈ। ਜਿਹਦੇ ਲਈ ਜੀ ਆਪਾਂ ਇੱਧਰ ਆਪਾਂ ਆਟਾ ਲਿਆ ਤੇ ਇੱਕ ਲਿਆ ਜੀ ਆਪਾਂ ਆਲੂ, ਜੋ ਕਿ ਸਵੇਰ ਮੈਂ ਅੱਜ ਬਣਾਏ ਸੀ ਆਲੂ ਵਾਲੇ ਪਰੌਂਠੇ, ਉਸ ਵਿੱਚ ਇਹ ਥੋੜ੍ਹਾ ਜਿਹਾ ਸਟੋਪਿੰਗ ਜੀ ਬਚ ਗਈ ਸੀ ਜੀ, ਆਲੂਆਂ ਦਾ ਪੇਸਟ ਬਚਿਆ ਸੀ ਤੇ ਥੋੜ੍ਹਾ ਆਟਾ ਚੱਕਿਆ ਸੀ ਆਪਾਂ। ਤਾਂ ਮੇਰਾ ਬੇਟਾ ਆਇਆ, ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ ਹੈ, ਕੁਛ ਬਣਾ ਕੇ ਦਿਓ। ਤਾਂ ਮੈਂ ਕਿਹਾ ਪਰੌਂਠੇ ਬਣਾ ਦਿੰਦੀ ਹਾਂ ਵੀ ਆਲੂ ਬਚੇ ਪਏ ਨੇ। ਤਾਂ ਕਹਿੰਦਾ ਨਹੀਂ ਮੰਮਾ ਮੈਂ ਪਰੌਂਠੇ ਨਹੀਂ ਖਾਣੇ। ਤਾਂ ਫਿਰ ਮੈਂ ਫਟਾਫਟ ਫਰਿੱਜ 'ਚੋਂ ਆਟਾ ਕੱਢਿਆ ਅਤੇ ਮੈਂ ਦੋ ਰੋਟੀਆਂ ਵੇਲੀਆਂ। ਬੇਟਾ ਕਹਿੰਦਾ ਮੰਮਾ ਤੁਸੀਂ ਤਾਂ ਪਰੌਂਠੇ ਬਣਾਉਣ ਲੱਗ ਗਏ, ਵੀ ਮੈਂ ਪਰੌਂਠੇ ਨਹੀਂ ਖਾਣੇ। ਮੈਂ ਕਿਹਾ ਨਹੀਂ, ਮੈਂ ਅੱਜ ਪਰੌਂਠੇ ਨਹੀਂ, ਤੁਹਾਨੂੰ ਇੱਕ ਅਲੱਗ ਤਰੀਕੇ ਨਾਲ ਅਤੇ ਨਵੀਂ ਰੈਸਪੀ ਬਣਾ ਕੇ ਖਵਾਵਾਂਗੀ। ਤਾਂ ਮੈਂ ਦੋ ਰੋਟੀ ਵੇਲੀ ਅਤੇ ਉਸ ਉੱਪਰ ਆਲੂ ਵਾਲਾ ਬੈਟਰ ਸੀ ਜਿਹੜਾ, ਉਹ ਇਸ ਉੱਪਰ ਚੰਗੀ ਤਰ੍ਹਾਂ ਫੈਲਾ ਦਿੱਤਾ ਚਮਚੇ ਨਾਲ। ਇਸ ਤਰ੍ਹਾਂ ਤੁਸੀਂ ਵੀ ਲਗਾ ਲਿਓ ਅਤੇ ਮੈਨੂੰ ਯਕੀਨ ਹੈ ਕਿ ਤੁਹਾਡੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊ ਅਤੇ ਬੱਚਿਆਂ ਨੂੰ ਬਹੁਤ ਟੇਸਟੀ ਲੱਗਦਾ ਅਤੇ ਬਹੁਤ ਪਸੰਦ ਆਊਗਾ। ਅਤੇ ਇੱਕ ਇਹ ਹੈਲਦੀ ਹੈ ਜੀ, ਕਿਉਂਕਿ ਇਹ ਆਪਾਂ ਕਣਕ ਦੇ ਆਟੇ ਤੋਂ ਬਣਾਇਆ, ਮੈਦੇ ਤੋਂ ਨਹੀਂ ਬਣਿਆ ਹੋਇਆ ਅਤੇ ਹੈਲਦੀ ਹੈ। ਘਰ ਵਿੱਚ ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਬਣਾਉਣੀ ਆਪਾਂ ਅਤੇ ਸਾਫ਼ ਸੁਥਰੇ ਤਰੀਕੇ ਨਾਲ ਇਹ ਬਣਦਾ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਅਤੇ ਬੱਚਿਆਂ ਨੂੰ ਖਵਾਇਓ, ਤੁਹਾਡੇ ਬੱਚਿਆਂ ਨੂੰ ਬਹੁਤ ਪਸੰਦ ਆਊਗਾ। ਅਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਤੁਹਾਡੇ ਬੱਚਿਆਂ ਨੂੰ ਪਸੰਦ ਆਇਆ ਜਾਂ ਨਹੀਂ। ਅਤੇ ਜੇ ਤੁਹਾਡੇ ਕੋਲ ਪੀਜ਼ਾ ਕਟਰ ਹੈ ਤਾਂ ਉਸ ਨਾਲ ਕੱਟ ਲਿਓ, ਅਤੇ ਨਹੀਂ ਮੇਰੇ ਵਾਂਗੂ ਇਸ ਤਰ੍ਹਾਂ ਚਾਕੂ ਲੈ ਲੈਣਾ, ਉਸ ਨਾਲ ਕੱਟ ਲੈਣਾ। ਪਹਿਲਾਂ ਰੋਟੀ ਦੇ ਉੱਪਰ ਫੈਲਾ ਦਿਓ ਚੰਗੀ ਤਰ੍ਹਾਂ ਆਲੂ ਨੂੰ, ਫਿਰ ਉਸ ਉੱਪਰ ਦੂਸਰੀ ਰੋਟੀ ਮੁੱਧੀ ਮਾਰ ਕੇ ਪ੍ਰੈਸ ਕਰਕੇ ਇਸ ਤਰੀਕੇ ਨਾਲ ਹੱਥ ਨਾਲ ਪ੍ਰੈਸ ਜਿਹਾ ਕਰ ਲਿਓ ਅਤੇ ਇਸ ਤਰੀਕੇ ਨਾਲ ਚਾਕੂ ਨਾਲ ਤੁਸੀਂ ਕੱਟ ਲੈਣਾ ਜੀ ਅਤੇ ਰੋਲ ਬਣਾ ਲਿਓ, ਗੋਲ ਗੋਲ ਰੋਲ ਬਣਾ ਲੈਣੇ। ਇਸ ਤਰ੍ਹਾਂ ਗੋਲ ਗੋਲ ਰੋਲ ਬਣਾ ਲਿਓ ਜੀ ਅਤੇ ਰੋਲ ਦੀ ਸ਼ੇਪ ਦੇ ਦਿਓ। ਤਾਂ ਇਸ ਤਰ੍ਹਾਂ ਰੋ ਗੋਲ ਗੋਲ ਬਣਾ ਕੇ ਉੱਪਰੋਂ ਹੱਥ ਨਾਲ ਪ੍ਰੈਸ ਜਿਹਾ ਕਰ ਦਿਓ ਜੀ ਅਤੇ ਬਸ ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੋਊਗੀ ਅਤੇ ਤੁਹਾਡੇ ਬੱਚਿਆਂ ਨੂੰ ਬਹੁਤ ਪਸੰਦ ਆਊ ਅਤੇ ਪੰਜ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ, ਕਿਉਂਕਿ ਨਾ ਹੀ ਤਾਂ ਕੁਛ ਬਾਜ਼ਾਰ 'ਚੋਂ ਲੈ ਕੇ ਆਉਣਾ ਆਪਾਂ, ਘਰ ਵਿੱਚ ਆਪਣੇ ਆਟਾ ਹੁੰਦਾ ਹੈ ਨਾ, ਕਈ ਵਾਰ ਤਾਂ ਆਪਣੇ ਆਟਾ ਬਚਿਆ ਹੀ ਪਿਆ ਹੁੰਦਾ ਅਤੇ ਮੇਰੇ ਜਿਵੇਂ ਬਚਿਆ ਪਿਆ ਸੀ ਅੱਜ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦਿਓ ਬੱਚਿਆਂ ਨੂੰ। ਅਤੇ ਅੱਜ ਮੈਂ ਸੁਬਾਹ ਆਲੂ ਵਾਲੇ ਪਰੌਂਠੇ ਬਣਾਏ ਸੀ ਨਾ, ਉਸ ਵਿੱਚ ਬਚ ਗਏ ਸੀਗਾ ਆਲੂ, ਤਾਂ ਮੈਂ ਉਹ ਇਸ ਵਿੱਚ ਭਰ ਕੇ ਤਾਂ ਇਸ ਤਰੀਕੇ ਨਾਲ ਗੋਲ ਗੋਲ ਬਣਾ ਕੇ ਪਹਿਲਾਂ ਤੁਸੀਂ ਸਾਰੇ ਤਿਆਰ ਕਰ ਲਿਓ। ਬਸ ਇਸ ਤਰ੍ਹਾਂ ਹੱਥ ਨਾਲ ਪ੍ਰੈਸ ਕਰ ਦੇਣਾ ਗੋਲ ਗੋਲ ਕਰਕੇ, ਇਸ ਤਰ੍ਹਾਂ ਹੱਥ ਲਗਾ ਲਿਆ ਕਰੋ, ਉੱਪਰ ਪ੍ਰੈਸ ਜਿਹਾ ਕਰ ਦਿਆ ਕਰੋ ਸਹੀ ਤਰੀਕੇ ਨਾਲ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ ਜੀ। ਚਲੋ ਜੀ, ਆਪਣੇ ਸਾਰੇ ਰੋਲ ਤਿਆਰ ਹੋ ਗਏ ਨੇ।
ਜੇ ਤੁਸੀਂ ਵੀ ਸਮੋਸਾ ਕਚੋਰੀ ਖਾ ਕੇ ਬੋਰ ਹੋ ਗਏ ਨਾ, ਤੁਹਾਡੇ ਬੱਚੇ ਬੋਰ ਹੋ ਗਏ ਨੇ, ਤਾਂ ਇਹ ਮਹਿਮਾਨਾਂ ਨੂੰ ਵੀ ਬਹੁਤ ਪਸੰਦ ਆਊ ਅਤੇ ਕਿਸੇ ਨੂੰ ਪਤਾ ਨਹੀਂ ਚੱਲਣਾ ਵੀ ਇਹ ਕਣਕ ਦੇ ਆਟੇ ਤੋਂ ਬਣਿਆ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ। ਤੁਸੀਂ ਮਹਿਮਾਨ ਘਰ ਵਿੱਚ ਅਚਾਨਕ ਆ ਜਾਣ ਤਾਂ ਆਟਾ ਤਾਂ ਆਪਣੇ ਘਰ ਵਿੱਚ ਹੁੰਦਾ, ਆਲੂ ਵੀ ਹੁੰਦੇ ਨੇ, ਤਾਂ ਫਟਾਫਟ ਆਟਾ ਗੁੰਨੋ, ਇਸ ਤਰੀਕੇ ਨਾਲ ਬਣਾਓ ਅਤੇ ਮਹਿਮਾਨਾਂ ਨੂੰ ਖਵਾਓ ਜੀ। ਬਹੁਤ ਜਲਦੀ ਬਣਦਾ ਇਹ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋਊਗਾ। ਅਤੇ ਤੁਸੀਂ ਇੱਧਰ ਤੇਲ ਗਰਮ ਹੋ ਜੇ ਜਦੋਂ ਤੋਂ ਉਸ ਜਦੋਂ ਇਸ ਵਿੱਚ ਇਸ ਤਰੀਕੇ ਨਾਲ ਜੀ ਪਾ ਦੇਣੇ ਆ ਅਤੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਸੇਕ 'ਤੇ ਤੁਸੀਂ ਪਕਾਉਣਾ, ਜ਼ਿਆਦਾ ਫਲੇਮ ਜ਼ਿਆਦਾ ਨਹੀਂ ਕਰਨਾ ਗੈਸ ਦਾ, ਅਤੇ ਮੀਡੀਅਮ ਜਿਹੇ ਸੇ ਸੇਕ 'ਤੇ ਤੁਸੀਂ ਪਕਾ ਲੈਣਾ। ਜਿੰਨਾ ਦੇਰ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੀ, ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ, ਕ੍ਰਿਸਪੀ ਹੋ ਗਏ, ਫਿਰ ਤੁਸੀਂ ਇਹਨਾਂ ਨੂੰ ਕੜਾਹੀ ਵਿੱਚੋਂ ਬਾਹਰ ਕੱਢ ਲਿਓ। ਇਸ ਤਰੀਕੇ ਨਾਲ ਜੀ ਹਲਕੇ ਹਲਕੇ ਸੇਕ 'ਤੇ ਹੀ ਪਕਾਉਂਦੇ ਰਹਿਣਾ। ਅਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਇਸ ਤਰ੍ਹਾਂ ਜੀ ਉਲਟ ਪੁਲਟ ਕਰਕੇ ਪਕਾ ਲੈਣਾ। ਦੇਖੋ ਜੀ ਕਿੱਡਾ ਸੋਹਣਾ ਕਲਰ ਆਇਆ। ਅਤੇ ਜਿਵੇਂ ਇਸ ਤਰ੍ਹਾਂ ਦਾ ਕਲਰ ਤੁਸੀਂ ਨਾ ਕ੍ਰਿਸਪੀ ਕਰ ਲਿਓ, ਉੱਪਰ ਹੌਲੀ ਹੌਲੀ ਪੱਕ ਜਾਊਗਾ ਇਹ ਜੀ। ਬਸ ਹਲਕੇ ਹਲਕੇ ਸੇਕ 'ਤੇ ਇਸ ਤਰ੍ਹਾਂ ਜੀ ਹਿਲਾਉਂਦੇ ਰਹਿਣਾ, ਬਸ ਵਿੱਚ ਵਿੱਚ ਦੀ ਹਿਲਾਉਂਦੇ ਰਹੋ। ਦੇਖੋ ਕਿੱਡਾ ਸੋਹਣਾ ਕਲਰ ਹੈ ਜੀ। ਲਓ ਜੀ, ਬਣ ਕੇ ਬਿਲਕੁਲ ਤਿਆਰ ਨੇ। ਇੱਧਰ ਆਪਾਂ ਪਲੇਟ ਵਿੱਚ ਕੱਢ ਲਏ ਅਤੇ ਸੌਸ ਪਾ ਲਈ। ਲਓ ਜੀ, ਖਾਓ ਜੀ ਤੁਸੀਂ। ਅਤੇ ਪੰਜ ਮਿੰਟ ਲੱਗੇ ਗੱਲਾਂ ਗੱਲਾਂ ਵਿੱਚ। ਦੇਖੋ ਜੀ ਆਪਣਾ ਬਹੁਤ ਹੀ ਟੇਸਟੀ ਆਲੂ ਬੜਾ ਕਹਿ ਲਓ, ਕਚੋਰੀ ਕਹਿ ਲਓ, ਕੋਈ ਵੀ ਨਾਮ ਦੇ ਸਕਦੇ ਇਹਨੂੰ, ਅਤੇ ਕਣਕ ਦੇ ਆਟੇ ਤੋਂ ਬਣਿਆ ਜੀ ਇਹ ਬਹੁਤ ਟੇਸਟੀ। ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨਵੇਂ ਵੀਡੀਓ ਨਾਲ।